ਸਤਿ ਸ਼੍ਰੀ ਅਕਾਲ ਜੀ, ਧਾਲੀਵਾਲ ਬੁਟੀਕ ਤੋਂ ਅੱਜ ਮੈਂ ਤੁਹਾਡੇ ਲਈ ਪਾਰਟੀ ਵੇਅਰ ਮੈਰਿਜ ਲਈ ਸੂਟ ਲੈ ਕੇ ਆਈ। ਇਹਦੇ ਵਿੱਚ ਤੁਸੀਂ ਆਨੰਦ ਕਾਰਜ ਵਾਲਾ ਸੂਟ ਤੇ ਪਾਰਟੀ ਤੇ ਵੇਅਰ, ਮੈਰਿਜ ਤੇ ਵੇਟ ਵੇਅਰ ਕਰਨ ਲਈ ਸੂਟ ਦੇਖ ਸਕਦੇ ਹੋ। ਫੈਬਰਿਕ ਆਪਣਾ ਅਲੱਗ-ਅਲੱਗ ਰਹੇਗਾ ਤੇ ਮੇਰੇ WhatsApp channel ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਸੀਂ ਦੇਖ ਸਕੋ। ਬਹੁਤ ਘੱਟ ਪ੍ਰਾਈਸ ਤੇ ਸੂਟ ਆ ਤੇ ਤੁਸੀਂ ਮੇਥੋਂ ਇਹਨਾਂ ਦਾ ਰੇਟ WhatsApp ਤੇ ਪੁੱਛ ਸਕਦੇ ਹੋ ਜੀ। ਮੈਂ ਨੰਬਰ ਥੱਲੇ ਦੇਵਾਂਗੀ, ਤਾਂ ਤੁਸੀਂ ਨੋਟ ਕਰ ਲਿਓ। ਸੋਹਣੀਆਂ ਸੋਹਣੀਆਂ ਫੋਟੋ ਵੀਡੀਓ ਉੱਥੇ ਵੀ ਤੁਸੀਂ ਦੇਖ ਸਕਦੇ ਹੋ ਤੇ ਜੋ ਵੀ ਤੁਹਾਨੂੰ ਸੂਟ ਪਸੰਦ ਆਪਣੇ ਕੋਲੋਂ ਬਾਏ ਕਰ ਸਕਦੇ। ਤਾਂ ਸਾਡਾ ਬੁਟੀਕ ਜਗਰਾਵਾਂ ਦੇ ਵਿੱਚ ਆਨਲਾਈਨ ਆਪਣਾ ਕੰਮ ਹੈ ਜੀ। ਕੰਮ ਆਪਣਾ ਸਾਫ ਸੁਥਰਾ, ਨੀਟ ਐਂਡ ਕਲੀਨ ਹੈ। ਆਪਾਂ ਬਹੁਤ ਹੀ ਹੈਵੀ, ਸੋਹਣੇ, ਜਿੱਦਾਂ ਦਾ ਤੁਸੀਂ ਕਹੋਗੇ ਸੂਟ ਬਣਾਉਣ ਨੂੰ, ਆਪਾਂ ਤੁਹਾਨੂੰ ਬਣਾ ਕੇ ਵੀ ਦੇਵਾਂਗੇ। ਲਹਿੰਗੇ, ਸ਼ਰਾਰੇ ਬਹੁਤ ਜ਼ਿਆਦਾ ਆਪਾਂ ਵਧੀਆ ਤੇ ਬਹੁਤ ਘੱਟ ਰੇਟ ਤੇ ਬਣਾਉਂਦੇ। ਆਜੋ ਫਿਰ ਚੈੱਕ ਕਰੋ ਵੀਡੀਓ। ਇਹ ਉਹ ਸੂਟ ਨੇ ਜੋ ਅਸੀਂ ਪਹਿਲਾਂ ਤਿਆਰ ਕੀਤੇ ਹੋਏ ਸੀ ਤੇ ਮੈਂ ਕਿਹਾ ਆਪਣੀ YouTube family ਨੂੰ ਜ਼ਰੂਰ ਮੈਂ ਨਿਗਾਹ ਕਰਾਵਾਂ। ਹੈਂਡ ਵਰਕ ਦਾ ਸੂਟ ਸੀ ਜੀ, ਤਿੰਨ ਮੀਟਰ ਦਾ ਇਹਨਾਂ ਆਪਾਂ ਦੁਪੱਟਾ ਲਗਾਇਆ ਸੀ, ਖੁੱਲਾ ਡੁੱਲਾ ਆਨੰਦ ਕਾਰਜ ਵਾਲਾ ਸੂਟ ਸੀ ਤੇ ਤੁਸੀਂ ਵੀ ਕਿਸੇ ਕਲਰ ਤੇ ਸਾਡੇ ਕੋਲੋਂ ਬਣਵਾ ਸਕਦੇ ਹੋ। ਥੋੜ੍ਹੀਆਂ ਜਿਹੀਆਂ ਮੈਂ ਡਰੈਸਾਂ, ਸੂਟ ਜੋ ਮੈਂ ਬਣਾਏ ਸੀ, ਮੈਂ ਤੁਹਾਨੂੰ ਇਸ ਵੀਡੀਓ ਵਿੱਚ ਚੈੱਕ ਕਰਵਾਵਾਂਗੀ। ਭੈਣੋ, ਮੇਰੇ ਪੇਜ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਬਹੁਤ ਹੀ ਘੱਟ ਤੇ ਬਹੁਤ ਹੀ ਵਧੀਆ ਕੰਮ ਕਰਨ ਵਾਲਾ ਆਪਣਾ ਬੁਟੀਕ ਆ, ਤਾਂ ਤੁਸੀਂ ਸ਼ੇਅਰ, ਫੋਲੋ ਜ਼ਰੂਰ ਕਰੋ, ਸਾਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਕੋਲ ਵੀਡੀਓ ਪਹੁੰਚ ਜਾਣ। ਆਪਾਂ ਸ਼ਰਾਰਾ ਸੂਟ ਬਣਾਇਆ ਸੀਗਾ, ਕੁੜੀ ਦੀ ਜਾਗੋ ਡਰੈਸ ਸੀ ਵਿਆਹ ਵਾਲੀ ਦੀ, ਤਾਂ ਬਹੁਤ ਹੀ ਵਧੀਆ ਜੋਰਜੱਟ ਤੇ ਆਪਾਂ ਸ਼ਰਾਰਾ ਤਿਆਰ ਕੀਤਾ ਸੀਗਾ ਤੇ ਪਿਓਰ ਦਾ ਚਨੌਨ ਦਾ ਨੂੰ ਦੁਪੱਟਾ ਲਗਾਇਆ ਸੀ ਆਪਾਂ। ਕਰੋ ਚੈੱਕ ਤੁਸੀਂ ਸ਼ਰਾਰਾ, ਦੇਖੋ ਤੁਸੀਂ ਫਿਨਿਸ਼ਿੰਗ, ਪੱਟੀ, ਬਹੁਤ ਹੀ ਸੋਹਣਾ ਕਲਰ ਤੇ ਬਹੁਤ ਹੀ ਸੋਹਣਾ ਹੈਵੀ ਸੂਟ ਬਣਾਇਆ ਹੋਇਆ ਸੀ ਆਪਾਂ। ਇਸ ਤਰ੍ਹਾਂ ਦੇ ਸੂਟ ਤੁਸੀਂ ਸਾਡੇ ਕੋਲੋਂ ਬਣਵਾ ਸਕਦੇ ਹੋ। ਅੱਗੇ ਇੱਕ ਹੋਰ ਆਪਾਂ ਲਹਿੰਗੇ ਨਾਲ, ਘੱਗਰੇ ਨਾਲ ਕਮੀਜ਼ ਤਿਆਰ ਕੀਤਾ ਸੀ। ਦੇਖੋ, ਕਰੋ ਚੈੱਕ ਤੁਸੀਂ, ਇਹ ਵੀ ਪੂਰਾ ਹੈਵੀ ਸੂਟ ਸੀ ਤੇ ਬਹੁਤ ਹੀ ਸੋਹਣਾ, ਸਭ ਤੋਂ ਵੱਧ ਚਾਹੁਣ ਵਾਲਾ, ਸਭ ਤੋਂ ਵੱਧ ਸਾਨੂੰ ਪਿਆਰ ਦਿੱਤਾ ਇਸ ਸੂਟ ਨੂੰ, ਬਹੁਤ ਚੱਲਿਆ ਸੀ। ਤਾਂ ਆਪਦੇ ਆਪ ਵਿੱਚ ਸਿੰਪਲ ਤੇ ਸੋਬਰ ਕਲਰ ਸੀਗਾ ਬਹੁਤ ਹੀ ਜ਼ਿਆਦਾ। ਤੁਸੀਂ ਇਹ ਕਿਸੇ ਵੀ ਕਲਰ ਤੇ ਸਾਡੇ ਕੋਲ ਬਣਵਾ ਸਕਦੇ ਹੋ। ਇਹ ਸ਼ਿਮਰ ਦਾ ਫੈਬਰਿਕ ਸੀ ਕੁੜਤੀ ਦਾ ਵੀ ਤੇ ਜੋ ਲਹਿੰਗੇ ਦਾ ਸੀਗਾ ਉਹ ਕਰੇਪ ਦਾ ਸੀ ਤੇ ਦੁਪੱਟਾ ਆਪਾਂ ਇਹਦੇ ਨਾਲ ਸੌਫਟ ਔਰਗੈਂਜਾ ਜਿਹਾ ਰੱਖਿਆ ਸੀਗਾ, ਡੋਟਸ ਵਾਲਾ ਦੁਪੱਟਾ ਸੀ। ਤੇ ਅੱਗੇ ਚੈੱਕ ਕਰੋ ਤੁਸੀਂ ਡਰੈਸ, ਕਿਸੇ ਭੈਣ ਨੇ ਸਾਡੇ ਕੋਲ ਬਣਵਾਈ ਸੀਗੀ, ਉਹਨਾਂ ਦੀ ਡਿਮਾਂਡ ਸੀਗੀ। ਤਾਂ ਦੇਖੋ ਤੁਸੀਂ, ਇਹ ਆਪਾਂ ਜਾਰਜਟ ਤੇ ਬਣਾਈ ਹੋਈ ਹੈ ਜੀ। ਪੂਰੀ ਹੈਵੀ ਮਟੀਰੀਅਲ ਚ ਲੈ ਕੇ ਆਪਾਂ ਡਰੈਸ ਬਣਾਈ ਹੈ ਤੇ ਫਿਨਿਸ਼ਿੰਗ ਦੇ ਕੇ ਦੁਪੱਟਾ ਤਿਆਰ ਕੀਤਾ ਹੋਇਆ ਵਾ। ਤੇ ਤੁਸੀਂ ਸੂਟ, ਲਹਿੰਗੇ, ਸ਼ਰਾਰੇ, ਗਰਾਰੇ, ਘੱਗਰੇ, ਜੋ ਵੀ ਕੁਝ ਬਣਾਉਣਾ ਵਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੱਧ ਤੋਂ ਵੱਧ ਵੀਡੀਓ ਆਇਆ ਕਰਨੀ ਹੈ ਤਾਂ ਜੋ ਤੁਹਾਨੂੰ ਮੇਰੀਆਂ ਵੀਡੀਓ ਦਿਸ ਜਾਣ। Thank you ਜੀ, ਧੰਨਵਾਦ ਸਾਰਿਆਂ ਦਾ। Thank you ਜੀ।